ਅੱਜ ਆਪਾਂ ਗਹਿਰਾਈ ਨਾਲ ਦੇਖੀਏ, ਕਿੰਨਾ ਧਰਮ ਦਾ ਪ੍ਰਸਾਰ ਹੋ ਰਿਹਾ, ਕਿੰਨਾ ਸਮਾਜਿਕ ਕਰਮ ਹੋ ਰਿਹਾ, ਕਿੰਨਾ ਕੁਰੀਤੀਆਂ ਦੇ ਉੱਤੇ ਬੋਲਿਆ ਜਾ ਰਿਹਾ, ਕਿੰਨਾ ਕੁਝ ਐਗਜ਼ਾਮਪਲ ਦਿੱਤੀ ਜਾ ਰਹੀ ਹੈ, ਇਹਦੇ ਨਾਲ ਆਹ ਹੋ ਸਕਦਾ, ਇਹਦੇ ਨਾਲ ਆਹ ਹੋ ਸਕਦਾ, ਇਹਦੇ ਨਾਲ ਤਨ ਨੂੰ ਨੁਕਸਾਨ, ਇਸ ਨਾਲ ਮਨ ਨੂੰ ਨੁਕਸਾਨ, ਇਸ ਨਾਲ ਪਰਿਵਾਰ ਟੁੱਟ ਸਕਦੇ, ਇਸ ਨਾਲ ਜਵਾਨੀ ਖਤਮ ਹੋ ਸਕਦੀ। ਕੀ ਅਸਰ ਹੋ ਰਿਹਾ? ਸਮਾਜ ਇਸ ਚੀਜ਼ ਤੇ ਅਸਰ ਕਰ ਰਿਹਾ। ਕਿਉਂ? ਕਿਉਂਕਿ ਕੋਈ ਸੁਣਨਾ ਨਹੀਂ ਚਾਹੁੰਦਾ। ਜੇ ਕੋਈ ਸੁਣਦਾ, ਉਹ ਮੰਨਣਾ ਨਹੀਂ ਚਾਹੁੰਦਾ। ਜੇ ਕੋਈ ਮੰਨਦਾ, ਉਸ ਉੱਤੇ ਚੱਲਣਾ ਨਹੀਂ ਚਾਹੁੰਦਾ। ਤੁਸੀਂ ਦੇਖੋਗੇ, ਬੜੇ ਬੜੇ ਧਾਰਮਿਕ ਅਖਵਾਉਣ ਵਾਲੇ ਪਰਿਵਾਰ ਨੂੰ ਵੀ ਸਿੱਧੇ ਰਸਤੇ ਪਾ ਨਹੀਂ ਸਕਦੇ। ਕਾਰਨ, ਕੋਈ ਸੁਣਨ ਦਾ ਕਿਸੇ ਕੋਲ ਟਾਈਮ ਨਹੀਂ। ਇਸ ਲਈ ਅੱਜ ਦਾ ਜਿਹੜਾ ਸਮਾਜ ਦਿਮਾਗ ਦੇ ਇੰਨੇ ਤੇਜ਼ ਘੋੜੇ ਦੌੜਾ ਰਿਹਾ ਕਿ ਹਰ ਇੱਕ ਨੂੰ ਪਿੱਛੇ ਪਛਾੜਨ ਦੀ ਕੋਸ਼ਿਸ਼ ਕਰ ਰਿਹਾ। ਇਸ ਕੋਲ ਬ੍ਰੇਕ ਨਹੀਂ ਹੈਗੀ। ਜਿਸ ਕੋਲ ਬ੍ਰੇਕ ਨਹੀਂ, ਉਹ ਰੁਕੇਗਾ ਨਹੀਂ। ਜਿਸ ਕੋਲ ਬ੍ਰੇਕ ਨਹੀਂ, ਉਹਦਾ ਬਹੁਤ ਨੁਕਸਾਨ ਹੋ ਸਕਦਾ। ਇਸ ਲਈ ਪਰਮਾਤਮਾ ਅੱਗੇ ਦੁਆ ਕਰੀਏ, ਮਾਲਕ, ਤੂੰ ਹੀ ਕੋਈ ਇਸ ਤਰ੍ਹਾਂ ਦੀ ਕਿਰਪਾ ਵਰਤਾ ਕਿ ਸਮਾਜ ਦੇ ਵਿੱਚ ਜਿਹੜੀ ਜੀਵਨ ਦੀ ਇੰਨੀ ਗਤੀ ਤੇਜ਼ ਹੋ ਗਈ ਬਾਹਰੀ ਤੌਰ ਤੇ, ਉਹ ਪਰਮਾਤਮਾ ਤੇਰੇ ਚਰਨਾਂ ਨਾਲ ਜੁੜ ਜਾਵੇ।